ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਅੱਜ ਵੀਰ ਨੇ ਦੋ ਵਹਿੜਾਂ ਸੇਲ ਕਰਨੀਆਂ, ਦੋਵੇਂ ਚੰਗੇ ਰਿਕਾਰਡ ਵਾਲੀਆਂ, ਇੱਕ ਤੋਕੜ ਗੱਬਣ, ਇੱਕ ਤਾਜੀ ਸੂਈ ਆ ਜੀ। 4ਦੰਦ ਵਹਿੜ ਆ ਗਿਰ ਦੇ ਵਿੱਚ ਤੇ ਇੱਕ ਜਰਸੀ ਪੰਜਾਬ ਵਾਲੀ। ਦੋਵਾਂ ਦੇ ਮੁੱਲ ਵੀਰ ਕਹਿੰਦਾ ਜਾਇਜ਼ ਹੀ ਕਰ ਰਹੇ ਆ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਆ ਸਵਾਇਆ ਡੰਗਰ ਜਿਹੜਾ ਹੁੰਦਾ ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ ਤੇ ਜਿਹੜਾ ਪਸ਼ੂ ਹੁੰਦਾ ਗੱਭਣ ਉਹਨੂੰ ਚੈੱਕ ਕਰ ਲਿਆ ਕਰੋ ਤੇ ਥਣ ਟਿੱਪ ਲਿਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਇੱਕ ਵੀਰ ਨੇ ਦੋਵਾਂ ਵੈੜਾਂ ਦੇ ਨਾਲ ਨਾਲ ਮੋਟਰਸਾਈਕਲ ਵੀ ਸੇਲ ਕਰਨਾ, ਪਲਟੀਨਾ ਮੋਟਰਸਾਈਕਲ ਵਾ ਤੇ 2019 ਮਾਡਲ ਆ। ਇਹਦੇ ਬਾਰੇ ਵੀ ਵੀਰ ਕੋਲ ਡਿਟੇਲ ਲਵਾਂਗੇ ਤੇ ਵੀਰ ਨਾਲ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈਨੇ ਆ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ।
ਠੀਕ ਹੈ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਸ਼ੂ ਦੋ ਆ ਜੀ।
ਠੀਕ ਹੈ ਜੀ, ਦੋਵੇਂ ਚੰਗੇ ਆ?
ਹਾਂ, ਚੰਗੇ ਆ। ਸਤਿ ਸ੍ਰੀ ਅਕਾਲ ਨਾਲੇ ਮੇਰੇ ਭੈਣ ਭਰਾਵਾਂ ਨੂੰ ਜਿਹੜੇ YouTube ਤੇ ਸਾਨੂੰ ਪਸੰਦ ਕਰਦੇ ਆ, ਬਹੁਤ ਹੀ ਪਿਆਰ ਦੇਣ ਡੇ ਆ।
ਜੀ।
ਜਿਹੜੇ ਬਾਹਰ ਵੀ ਆ, ਇੱਧਰ ਵੀ ਆ, ਜਿੰਨੇ ਵੀ ਆ, ਭੈਣਾਂ ਵੀ ਨਾਲੇ ਭਰਾ ਵੀ, ਨਿੱਕੇ ਵੀ ਵੱਡੇ ਵੀ।
ਜੀ।
ਪਿਆਰ ਭਰੀ ਸਤਿ ਸ੍ਰੀ ਅਕਾਲ ਉਹਨਾਂ ਨੂੰ।
ਠੀਕ ਹੈ ਜੀ। ਤੇ ਇੱਕ ਮੋਟਰਸਾਈਕਲ ਸੇਲ ਠੀਕ ਹੈ ਜੀ।
ਇੱਕ ਮੋਟਰਸਾਈਕਲ ਆ ਜੀ।
ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਸੋਨੀ ਆ ਜੀ।
ਜੀ।
ਤੇ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਤੇ ਮੋਬਾਈਲ ਨੰਬਰ 9815547787।
ਠੀਕ ਹੈ ਜੀ। ਦੋਵੇਂ ਵੈੜਾਂ ਸੇਲ ਕਰਨੀਆਂ ਜੀ?
ਹਾਂਜੀ।
ਤੇ ਆਹ ਕਿੱਥੋਂ ਲਿਆਂਦਾ ਨਗੀਨਾ ਕੱਢ ਕੇ ਆ? ਇਹ ਤੋਂ ਸ਼ੁਰੂਆਤ ਕਰੀਏ, ਤਾਜੀ ਸੂਈ ਆ?
ਹਾਂਜੀ, ਇਹ ਤੋਂ ਸ਼ੁਰੂਆਤ ਕਰਦੇ ਆ ਜੀ।
ਤਾਜੀ ਸੂਈ ਵੈੜ ਆ।
ਹਾਂਜੀ।
ਤੇ ਗੇਰ ਆ ਜਾਂਦੀ ਹੈ ਕਿ ਕ੍ਰੋਸ ਆ ਥੋੜੀ ਜੀ?
ਥੋੜੀ ਨਹੀਂ, ਗੇਰ ਓਰੀਜਨਲ ਹੀ ਆ।
ਹਾਂ।
ਕਿਉਂਕਿ ਗੇਰ ਜਿਹੜੀ ਓਰੀਜਨਲ ਆ, ਉਹਦੇ ਥੱਲੇਲੇ ਪਾਸੇ ਵੀ ਧੁੰਨ ਪੂਰਾ ਦੀਂਹਦਾ ਵਾ।
ਠੀਕ ਆ।
ਤੇ ਬੰਨ ਇਹਦੇ ਦੀਂਹਦੀ ਆ, ਕੰਨਾਂ ਤੋਂ ਗੇਰਾ, ਸਿੰਗਾਂ ਤੋਂ।
ਠੀਕ ਆ।
ਤੇ ਬਾਕੀ ਚਾਰ ਦੰਦ ਆ ਵੈੜ।
ਮੂੰਹ ਦੇ ਉੱਤੋਂ ਚਾਰ ਦੰਦ।
ਹਾਂ, ਮੰਨ ਲਓ ਵੀ ਇਹ ਨਹੀਂ ਆ ਵੀ ਹਾਂ ਆਪਾਂ ਕਹਿਤਾ ਤੇ ਹੋਊਗੀ ਨਹੀਂ।
ਹਾਂ।
ਚੈੱਕ ਕਰਾ ਕੇ।
ਸੂਆ ਪਹਿਲਾ ਵਾ?
ਸੂਆ ਪਹਿਲਾ, ਇਸ ਟਾਈਮ ਦੁੱਧ ਇਹਦੇ ਕੋਲ 9 ਤੋਂ 10 ਲੀਟਰ।
ਕਿੰਨੇ ਦਿਨ ਦੀ ਸੂਈ ਆ?
ਸੂਈ ਵੀਰੇ ਆਪਾਂ ਵੀ ਲਿਆਂਦੀ ਆ 8 ਤੋਂ 10 ਦਿਨ, ਹੱਦ 15 ਦਿਨਾਂ ਤੋਂ ਵੱਧ ਨਹੀਂ ਹੋਊਗੀ। ਮੈਲਾ ਵੈੜ ਨੇ ਮਾਰਨਾ ਸ਼ੁਰੂ ਕੀਤਾ ਜੀ।
ਠੀਕ ਆ, ਠੀਕ ਆ। ਹੁਣ ਇਹਦੇ ਕੋਲ ਦੁੱਧ?
9 ਤੋਂ 10 ਲੀਟਰ ਦੇ ਵਿੱਚ ਆ ਜੀ।
9 ਤੋਂ 10
ਆਪਾਂ ਜਿਹਦੇ ਕੋਲ ਲਿਆਂਦੀ ਉਹ ਤੇ 11 ਤੋਂ 12 ਲੀਟਰ ਕਹਿੰਦਾ ਸੀ।
ਹਾਂ।
ਪਰ ਆਪਾਂ ਘਰੇ ਆਪਣੇ ਟਾਈਮ ਚਵਾਈ ਕਰਕੇ ਵੇਖਿਆ।
ਜੀ।
ਮਤਲਬ 9 ਤੋਂ 10 ਦੇ ਵਿੱਚ ਆ ਜੀ।
ਠੀਕ ਆ। ਪਿੱਛੇ ਵੱਛੀ?
ਪਿੱਛੇ ਵੱਛੀ ਆ।
ਆਹ ਵੱਛੀ ਦਿਖਾ ਦਈਏ ਪਹਿਲਾਂ ਆਪਾਂ। ਆਹ ਵੇਖੋ ਵੱਛੀ, ਵੱਛੀ ਬੜੀ ਸੋਹਣੀ ਆ। ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ। ਬਾਕੀ ਆਹ ਵੇਖੋ ਜੀ ਵੀਰ, ਠੰਡੀ ਧੀਰੀ ਆ, ਵੇਖ ਲਓ, ਹੱਥ ਹੁੱਥ ਫੇਰੀ ਜਾਂਦਾ। ਠੀਕ ਆ।
ਬਾਕੀ ਦੇਣੀ ਉਹਨੂੰ ਆ ਜਿਹੜਾ ਦੋ ਟਾਈਮ ਸਾਡੇ ਘਰੇ ਚਵਾਈ ਕਰਕੇ ਖੜੂਗਾ।
ਰੱਸੀ ਪਾ ਕੇ ਚੋਂਦੇ ਵੀਰ ਜੀ?
ਰੱਸੀ ਪਾ ਕੇ ਤੇ ਇਹਦੇ ਅੱਗੇ ਚੋਕਰ ਸੁੱਟ ਕੇ ਵੀ ਚੋਂਦੇ ਆ।
ਠੀਕ ਆ।
ਕਿਉਂਕਿ ਜਿਹੜੀ ਗੱਲ ਦੱਸਣੀ ਆ ਉਹ ਪਹਿਲਾਂ ਦੱਸ ਦਈਏ, ਬਾਅਦ ਚ ਵੀਰ ਕਈ ਕਹਿ ਦਿੰਦੇ ਵੀਡੀਓ 'ਚ ਆਹ ਚੀਜ਼ ਨਹੀਂ ਦੱਸੀ, ਆਹ ਨਹੀਂ ਦੱਸੀ।
ਠੀਕ ਆ।
ਕਿਉਂਕਿ ਕਈਆਂ ਦਾ ਬੰਦਿਆਂ ਦਾ ਹੁੰਦਾ ਫੋਨ ਤੇ ਬਾਅਦ ਚ ਗੱਲ ਕਰਕੇ ਦੱਸਣਾ, ਤੇ ਆਪਣਾ ਇਹ ਆ ਵੀ ਚੀਜ਼ ਸਾਰਾ ਕੁਝ ਦੱਸ ਦੇਣਾ। ਰੱਸੀ ਮਤਲਬ ਵੱਛੀ ਛੱਡ ਕੇ ਰੱਸੀ ਪਾ ਲੈਣੀ ਆ।
ਉਹ ਆਪਾਂ ਵਿੱਚ ਥੋੜਾ ਜਿਹਾ ਦਿਖਾ ਵੀ
ਉਹ ਦਿਖਾ ਵੀ ਦਵਾਂਗੇ। ਇਹ ਆ ਵੀ ਪਹਾੜਾ ਸੁੱਟ ਕੇ, ਚੌਕਰ ਅੱਗੇ ਸੁੱਟ ਕੇ ਫੇਰ।
ਠੀਕ ਆ।
ਮਤਲਬ ਇਹ ਉਦਾਂ ਜਿੱਦਾਂ ਉਹ ਚੋਂਦੇ ਸੀ, ਉਦਾਂ ਅਸੀਂ ਲਿਆ ਕੇ ਚੋਣ ਲੱਗ ਗਏ।
ਠੀਕ ਆ।
ਕਿਉਂਕਿ ਇਹ ਗੱਲ ਦੱਸਣੀ ਜ਼ਰੂਰੀ ਆ ਫੇਰ।
ਜਿਹੜੇ ਹਿਸਾਬ ਨਾਲ ਤੁਸੀਂ ਹੱਥ ਫੇਰਨ ਡੇ ਹੁਣ ਤੇ ਇਦਾਂ ਤਾਂ ਲੱਗਦਾ।
ਹਾਂ, ਇਦਾਂ ਤਾਂ ਕੋਈ ਚੱਕਰ ਨਹੀਂ ਆ ਜੀ।
ਠੀਕ।
ਤੇ ਬਾਕੀ ਤਸੱਲੀ ਆਪਾਂ ਉਹਨੂੰ ਮਤਲਬ ਵੈੜ ਦੇਣੀ ਆ ਜਿਹੜਾ ਸਾਡੇ ਘਰੇ ਦੋ ਟਾਈਮ ਚਵਾਈ ਕਰਕੇ ਖੜੂਗਾ।
ਜੀ।
ਕਿਉਂਕਿ ਬਾਕੀ ਇਹ ਆ ਵੀ ਦੁੱਧ ਦਾ ਜਿੰਨਾ ਦੱਸਿਆ ਓਨਾ ਹੋਊਗਾ।
ਠੀਕ ਆ।
9 ਤੋਂ 10 ਲੀਟਰ ਦੇ ਵਿੱਚ ਆ ਜੀ।
ਠੀਕ ਆ, ਠੀਕ ਆ ਜੀ। ਤੇ ਤੋਰੀਏ ਵੀਰ ਜੀ ਇਹਨੂੰ?
ਹਾਂਜੀ, ਤੋਰੀਏ।
ਆਹ ਵੇਖੋ ਜੀ, ਬਾਕੀ ਵੇਖ ਸਕਦੇ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਛੋਟੀ ਨਾ ਸਮਝੋ, ਮੂੰਹ ਤੋਂ ਚਾਰ ਦੰਦ ਵਾ, ਪਹਿਲਾ ਸੂਆ। ਥਣ ਚੈੱਕ ਕਰ ਲਓ ਜੀ, ਕਿੱਡਾ ਸੋਹਣਾ ਲੱਗਾ ਇਹਨੂੰ। ਥਣਾਂ ਦੀ ਕੁਆਲਿਟੀ ਚੰਗੀ ਆ। ਬਾਕੀ ਆਹ ਵੇਖ ਲਓ ਜੀ, ਬਿਲਕੁਲ ਠੰਡੀ ਆ, ਕੋਈ ਐਡਾ ਚੱਕਰ ਨਹੀਂਗਾ। ਤੋਰ ਦੋ ਵੀਰ ਜੀ ਇਹਨੂੰ, ਲੰਮੀ ਤੋਰ ਦੋ। ਆਹ ਵੇਖੋ, ਬਾਕੀ ਹਵਾਨਾ ਤੁਸੀਂ ਚੈੱਕ ਕਰ ਸਕਦੇ ਆ, ਜਿੰਨਾ ਪਿੱਛੇ ਓਨਾ ਅੱਗੇ, ਅੱਗੇ ਨੂੰ ਧੱਕ ਆ ਜਿਆਦੀ। ਘੁਮਾ ਲਿਆ ਵੀਰ।
ਜਿਆਦੀ ਅੱਗੇ ਨੂੰ ਧੱਕ ਆ ਜੀ।
ਹਾਂਜੀ, ਘੁਮਾ ਲਿਆ ਵੀਰ।
ਬਾਕੀ ਵੱਛੀ ਛੱਡ ਦਈਏ ਜੀ, 1 ਮਿੰਟ ਤੋਂ ਪਹਿਲਾਂ ਮਤਲਬ ਪਸਮ ਪੈਂਦੀ ਆ।
ਠੀਕ ਹੈ ਜੀ। ਬਾਕੀ ਇਹ ਆ ਕਿ ਵੀਰ ਨੇ ਹੱਥ ਹੁੱਥ ਲਾ ਕੇ ਵੀ ਦਿਖਾਤਾ ਵਾ, ਤੇ ਚੋਂਦਾ ਵੀਰ ਕਹਿੰਦਾ ਵੀ ਰੱਸੀ ਪਾ ਕੇ ਆ ਇਹਨੂੰ। ਤੇ ਜਿੰਨੀ ਵੀ ਹੈਗੀ ਪੂਰੀ ਨਿੱਗਰ ਵਾ। ਤੇ ਇਹ ਜਿਹੜੀ ਵਹਿੜ ਆ, ਇਹਨਾਂ ਦੀ ਫੈਣ ਮੱਝਾਂ ਵਰਗੀ ਹੁੰਦੀ ਤੇ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ ਵਾ। ਤੇ ਹਵਾਨਾ ਤੁਸੀਂ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰੋ ਵੀ ਥਣ ਲੱਗਾ ਕਿਹੜਾ ਇਹਨੂੰ। ਆਹ ਵੇਖੋ, ਪੂਰੀ ਚੰਗੀ ਸੋਹਣੀ ਆ ਜੀ। ਬਾਕੀ ਵੀਰ ਨੂੰ ਪੁੱਛਾਂਗੇ। ਆਹ ਵੇਖੋ ਜੀ, ਬਾਕੀ ਇਦਾਂ ਕੁਛ ਨਹੀਂ ਕਹਿੰਦੀ, ਵੇਖ ਸਕਦੇ ਆ ਤੁਸੀਂ ਕਿ ਹੱਥ ਹੁੱਥ ਲਾਈ ਜਾਂਦਾ ਵੀਰ।
ਪਤਾ ਗੱਲ ਕੀ, ਆਪਾਂ ਦੱਸਿਆ ਤਾਂ ਵਾ, ਕਈ ਵਾਰੀ ਅਗਲੇ ਦੇ ਘਰ ਜਾ ਕੇ ਓਪਰਾ ਕਰ ਜਾਂਦਾ ਡੰਗਰ।
ਜੀ।
ਤੇ ਇਹ ਗੱਲ ਦੱਸਣੀ ਜ਼ਰੂਰੀ ਹੁੰਦੀ ਆ।
ਕਿੰਨਾ ਕੁ ਚਵਾ ਜੂਗੀ?
ਦੁੱਧ ਭਾਜੀ ਆਪਾਂ ਜ਼ਿਆਦਾ ਨਹੀਂ ਕਹਿੰਦੇ।
ਹਾਂਜੀ।
ਮੰਨ ਲਓ ਕਿਸੇ ਦੀ ਸੇਵਾ ਚੰਗੀ ਹੋਵੇ ਤੇ 15 ਵੀ ਚਵਾ ਦੇ।
ਜੀ।
ਤੇ ਮੰਨ ਲਓ ਨਾਰਮਲ ਸੇਵਾ ਤੇ 12 ਕੁ ਲੀਟਰ ਤੇ 12 ਚਵਾ ਦੇ, 11 ਅਗਲੇ ਦੀ ਸਾਂਭ ਦਾ।
ਠੀਕ ਹੈ।
ਆਪਾਂ ਹੁਣ ਗਰੰਟੀਆਂ ਦੇਈ ਜਾਈਏ ਤੇ ਵੀਰ ਚੁੱਕ ਕੇ ਬਾਅਦ ਚ ਫੋਨ ਲਾ ਦਿੰਦੇ ਆ, ਤੁਸੀਂ ਤੇ ਇੰਨੀ ਗਰੰਟੀ ਦਿੱਤੀ, ਤੇ ਗਰੰਟੀ ਗਰੰਟੀ ਤੇ ਕੋਈ ਨਾ, ਮੰਨ ਲਓ ਵੀ ਚਲੋ ਕਹਿਣਾ ਪੈਂਦਾ ਵਾ, ਵੀ ਜੇ ਨਾ ਦਈਏ ਤੇ ਫੇਰ ਵੀ ਵੀਰਾਂ ਦੇ ਵੀ ਤੁਹਾਨੂੰ ਕੋਈ ਨੌਲੇਜ ਹੀ ਨਹੀਂ ਹੈਗੀ ਇਹ ਚੀਜ਼ ਦੀ।
ਜੀ, ਜੀ, ਜੀ।
ਤੇ ਆਪਾਂ ਤੇ ਆਈਡੀਆ ਲਾਇਆ ਵੀ 12 ਕੁ ਲੀਟਰ ਚਵਾ ਦੇ, ਹਾਂ, ਹੱਦ 15 ਚਵਾ ਦੇ। ਥਣ ਥੁਣ ਬਹੁਤ ਚਵਾਈ ਵਧੀਆ ਲੱਗੀ ਆ, ਕੋਈ ਭੂਰ ਛਿੱਟਾ ਨਹੀਂ ਆ।
ਜੀ।
ਤੇ ਬਾਕੀ ਇਹ ਆ ਵੀ ਆਪਾਂ ਮੱਝ ਦੇ ਹਿਸਾਬ ਨਾਲ ਲਾਈਏ ਤੇ ਇਹ ਦੁੱਧ ਦੀ ਮੱਝ ਲੱਖੋਂ ਬਾਹਰ ਮਿਲਣੀ ਆਪਾਂ।
ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਰੱਖੀ ਆਪਾਂ ਸ਼ੌਂਕੀਆ ਤੌਰ ਤੇ ਆ।
ਇਹ ਮੁੱਲ ਵੀਰ ਜੀ ਇਹਦਾ ਕਿੰਨਾ ਕਰੋਗੇ?
ਮੁੱਲ ਤੇ ਵੀਰੇ ਇਹਦਾ ਹਿਸਾਬ ਨਾਲ ਹੀ ਆ।
ਹਾਂ।
ਜੇ ਮੱਝਾਂ ਦੇ ਹਿਸਾਬ ਨਾਲ ਲਾਈਏ ਤਾਂ ਬਹੁਤ ਥੱਲੇ ਆ ਕੰਮ।
ਅੱਛਾ।
ਤੇ ਇਹਦਾ ਇੱਕ ਇਹ ਆ ਵੀ ਜੇ ਆਪਾਂ ਮੰਨ ਲਓ ਲੱਗਦੀ ਵਾਈ ਤਾਂ ਆਪਾਂ ਘਰੇ ਰੱਖਣੀ ਆਪਣੀ।
ਅੱਛਾ, ਲਿਆਂਦੀ ਘਰ ਰੱਖਣ ਨੂੰ ਸ਼ੌਂਕ ਨਾਲ।
ਹਾਂ, ਘਰ ਰੱਖਣ ਨੂੰ ਲਿਆਂਦੀ ਆ।
ਠੀਕ ਆ।
ਇਹ ਦੋ ਚੋਂ ਇੱਕ ਵੈੜ ਵੇਚਣੀ ਆ।
ਇੱਕ ਵੇਚਣੀ ਆ।
ਜੇ ਤੋਕੜ ਗੱਬਣ ਵੇਚੀ, ਤੋਕੜ ਗੱਬਣ ਵੇਚ ਦੇਣੀ। ਜਿਹਦੀ ਮੰਨ ਲਓ ਵੀ ਅਗਲੇ ਦੇ ਘਰ ਕਰਮਾਂ ਦੇ ਪੱਠੇ ਹੋਏ, ਸਾਡੇ ਜੇ ਖਤਮ ਹੋ ਗਏ ਤੇ ਫੇਰ ਤਾਂ ਦੋ ਚੋਂ ਇੱਕ ਹੀ ਰਹਿਣੀ ਆ।
ਜੀ ਜੀ। ਤੇ ਜੇ ਕਿ ਦੋਵੇਂ ਪਸੰਦ ਆ ਗਈਆਂ ਤੇ
ਨਹੀਂ, ਦੇਣੀ ਦੋ ਚੋਂ ਇੱਕੋ ਹੀ ਆ, ਜਿਹਦੀ ਸਾਈ ਪੈ ਗਈ ਦੂਸਰੇ ਨੂੰ ਕਹਿਣਾ ਵੀ ਇੱਕੋ ਹੀ ਦੇਣੀ ਆਪਾਂ।
ਧੱਕਾ ਵੀ ਕਰ ਲੈਣਾ ਕਈਆਂ ਵੀਰਾਂ ਨੇ।
ਚਲੋ ਕਰ ਲਾਂ, ਕਿਉਂਕਿ ਆਪਾਂ ਲਿਆਂਦੀ ਆ ਆਪਣੀ ਸਮਝ ਨਾਲ ਬਹੁਤ, ਆਪਾਂ ਕਿਉਂ ਵੀਡੀਓ ਵਾਡੀਓ ਵੇਂਦੇ ਰਹੀਦਾ ਵਾ।
ਜੀ
ਸਾਰੇ ਆਂਦੇ ਵੀ ਗੇਰ ਦਾ ਜਾਂ ਸਾਹੀਵਾਲ ਦਾ ਦੁੱਧ ਬਹੁਤ ਬਿਮਾਰੀਆਂ ਕੱਟਦਾ ਵਾ।
ਜੀ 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 ਜੀ।
ਸੁਣੀਆਂ ਸੁਣਾਈਆਂ ਗੱਲਾਂ ਵਾ ਇਹ, ਤੇ ਅਸੀਂ ਕਿਹਾ ਵੀ ਚੱਲ ਆਪਾਂ ਵੀ ਚੋ ਕੇ ਵੇਖ ਲਈਏ।
ਬਾਕੀ ਇਹ ਜਿਹੜੀਆਂ ਚੀਜ਼ਾਂ ਇਹ ਬ੍ਰਾਂਡਡ ਆ।
ਤੇ ਦੁੱਧ ਦੋਵਾਂ ਦਾ ਚਿੱਟਾ ਵਾ।
ਹਾਂਜੀ,
ਕੋਈ ਇਹ ਆ ਵੀ ਜੇ ਕਿਸੇ ਸਾਡੇ ਘਰੇ ਪ੍ਰਾਹੁਣੇ ਆਏ ਸੀ ਤਾਂ ਉਹਨਾਂ ਨੂੰ ਮੰਨ ਲਓ ਦੁੱਧ ਇਹਨਾਂ ਦਾ ਪਿਆ ਸੀ ਤਾਂ ਉਹ ਆਂਦੇ ਮੱਝ ਰੱਖੀ ਆ, ਤੇ ਮੈਂ ਕਿਹਾ ਮੱਝ ਹੀ ਰੱਖੀ ਆ।
ਠੀਕ ਆ।
ਉਹ ਇਸ ਗੱਲ ਦੀ ਪਛਾਣ ਨਹੀਂ ਕਰ ਸਕੇ ਦੁੱਧ ਗਾਈ ਦਾ ਕਿ ਮੱਝ ਦਾ।
ਅੱਛਾ, ਤੇ ਦੰਦਾਂ 'ਚ ਹੀ ਆ ਵੀਰ ਜੀ ਇਹ?
ਹਾਂਜੀ, ਦੰਦਾਂ 'ਚ ਆ ਦੰਦ, ਜੇ ਕੋਈ ਆ ਕੇ ਵੇਖਣਾ ਚਾਹਵੇ ਉਹਨੂੰ ਵਿਖਾ ਦਾਂਗੇ, ਤੇ ਬਾਕੀ ਆਪਾਂ ਮੰਨ ਲਾ ਵੀ ਹੁਣ ਵੀ ਵਿਖਾਲ ਦਿੰਨੇ ਆ, ਮੂੰਹ ਫੜ ਕੇ ਵੇਖ ਲੈਂਦੇ ਆ।
ਹਾਂ, ਦਿਖਾ ਦਿਓ ਮਾੜੀ ਜਿਹੀ, ਦਿਖਾ ਦਿਓ।
ਤੇ
ਆ ਵੇਖੋ, ਚਾਰ ਦੰਦ ਮੂੰਹ ਤੋਂ ਹਨਾ। ਤੇ ਬਾਕੀ ਇਹ ਕੁਆਲਿਟੀ ਹੈ ਜਿਹੜੀ,
ਆ ਕੋਈ ਐਵੇਂ ਨਾ ਸਮਝੇ, ਆ ਨਿੱਕੀਆਂ ਅਜੇ ਬਰਾਬਰ ਨਹੀਂ ਹੋਈਆਂ
ਆ ਵੇਖ ਸਕਦੇ ਆ, ਚਾਰ ਦੰਦ ਆ ਜੀ।
ਵੇਸ। ਹਾਂਜੀ, ਕਿਉਂ ਇਹ ਚੀਜ਼ ਵਿਖਾਈ ਆ ਤਾਂ ਤੇ ਕਈ ਵਾਰੀ ਬੰਦਾ ਮੈਂ ਕਹਿ ਦਿੰਦਾ ਵੀ ਐਵੇਂ ਮਾਰ ਗਏ ਜਾਂ ਕੁਛ ਵੀ ਵੈੜ ਆ, ਤੇ ਗਾਂ ਇਹ ਵਾਧੇ ਦੀ ਆ।
ਜੀ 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 ਜੀ, ਬਿਲਕੁਲ ਜੀ ਬਿਲਕੁਲ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ ਜਰਸੀ ਵੈੜ ਆ। ਆ ਵੇਖ ਸਕਦੇ ਆ, ਫੇਸ ਕੁਆਲਿਟੀ ਦੀ ਬਿਲਕੁਲ ਬਹੁਤ ਹੀ ਸੋਹਣੀ ਚੰਗੀ ਆ। ਤੇ ਬਾਕੀ ਹੈ ਪੰਜਾਬ ਵਾਲੀ, ਪੰਜਾਬ ਵਾਲੀ।
ਬੂਥੀ ਵੇਖੋ ਜੀ,
ਹਾਂਜੀ, ਫੇਸ।
ਫਾਰਮਾਂ 'ਚ ਇਦਾਂ ਦੀ ਵੈੜਾਂ ਜਿਹੜੀਆਂ ਜਰਸੀਆਂ ਨਾ, ਜਿੱਦਾਂ ਮੰਨ ਲਓ 65-65 ਲੀਟਰ ਵਾਲੀਆਂ ਬੰਦੇ ਕਹਿੰਦੇ ਹੁੰਦੇ ਆ, ਬੂਥੀ ਉਹ ਲੱਗੀ ਆ, ਬੋਦੀ ਵੇਖੋ ਇਹਦੀ।
ਹਾਂਜੀ, ਹਾਂ ਜੀ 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 ਜੀ।
ਤੇ
ਬਾਕੀ ਇਹ ਕੁਆਲਿਟੀ ਦੀ ਚੀਜ਼ ਆ ਜਿਹੜੀ ਬ੍ਰਾਂਡਡ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ, ਕਹਿੰਦੇ ਕਿ ਕਿਸੇ ਮਾਲ 'ਚ ਹੀ ਮਿਲਦੀਆਂ ਹੁੰਦੀਆਂ ਵਾ। ਤੇ ਇਹ ਆਪਾਂ ਸ਼ੋਰੂਮ ਹੀ ਵੇਖ ਲਓ ਵੀ ਅੱਜ ਸੋਨੀ ਵੀਰ ਦਾ ਸ਼ੋਰੂਮ ਆ ਇਹ, ਤੇ ਇੱਥੇ ਵੀ ਬ੍ਰਾਂਡਡ ਹੀ ਅੱਜ।
ਬਹੁਤ ਹੀ ਮੰਨ ਲਓ ਨਾ ਇਹ ਤੇ ਵੈੜ ਉਹ ਆ ਨਾ ਜਿਹੜੇ ਵੀਰ ਕਹਿੰਦੇ ਵੀ 2.5 ਲੱਖ ਦੀ ਮੱਝ ਤੇ ਮੰਨ ਲਓ ਵੀ 7 ਲੱਖ ਦੀ ਵੈੜ, ਉਹ ਚਵਾਈ ਲੱਗੀ ਆ ਇਹਨੂੰ।
ਹਾਂ, ਅੱਛਾ ਜੀ, ਠੀਕ ਆ।
ਹਾਂਜੀ, ਤੇ ਇਹਨੂੰ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਹਾਂ
ਇਹ ਕਰਮ ਵਾਲੀ ਨੂੰ ਪਹਾੜਾ ਪਾ ਦਈਏ ਤਾਂ ਵੀ ਠੀਕ ਆ, ਨਾ ਪਾਈਏ ਤਾਂ ਵੀ ਠੀਕ ਆ।
ਹਾਂ, ਠੀਕ ਆ।
ਮੈਂ ਇਹਨੂੰ ਨਿਆਣਾ ਪਾਉਣਾ ਵਾ, ਰੱਸੀ ਤਾਂ ਪਾਉਣਾ ਵੀ ਉਹ ਪੂਛ ਕਦੀ ਕਦੀ ਮਾਰ ਦਿੰਦੀ ਆ, ਉਹਦਾ ਕਰਕੇ ਪਾ ਲੈਣਾ, ਉਦਾਂ ਕੋਈ ਗੱਲ ਨਹੀਂ।
ਹਾਂ, ਠੀਕ ਆ। ਤੇ ਕਿੰਨੇ ਚਿਰ ਦੀ ਗੱਭਣ ਆ?
ਆ 21 ਫਰਵਰੀ ਨੂੰ ਇੱਕ ਮੰਨ ਲਓ ਹੋ ਜਾਣੇ ਆ 3 ਮਹੀਨੇ।
ਅੱਛਾ, 3 ਮਹੀਨੇ ਹੋ ਜਾਣੇ।
ਹਾਂਜੀ, ਇਹ ਮੰਨ ਲਓ ਆਪਾਂ ਕਿਤੋਂ ਲਿਆਂਦੀ ਸੀ ਤੋਕੜ ਤੇ ਖੁਦ ਆਪਾਂ ਟੀਕਾ ਲਵਾਇਆ।
ਹਾਂਜੀ, ਠੀਕ ਆ।
21 ਨਵੰਬਰ ਨੂੰ ਟੀਕਾ ਲੱਗਾ ਵਾ। ਵੀਡੀਓ ਵੀ ਹੈਗੀ ਆ ਸਾਡੇ ਕੋਲ, ਟੀਕੇ ਲੱਗੇ ਦੀ ਹੈਗੀ ਆ, ਪਰ ਚੈੱਕ ਕਰਾਈ ਦੀ ਨਹੀਂ ਹੈਗੀ।
ਚੈੱਕ ਕਿਸੇ ਦੂਜੇ ਬੰਦੇ ਨੇ ਕਰਾਈ ਆ।
ਹਾਂ, ਚੈੱਕ ਅਸੀਂ ਇੱਥੇ ਨਹੀਂ ਸੀ ਤੇ ਉਹ ਮੰਨ ਲਓ ਵੀ ਦੂਜੇ ਬੰਦੇ ਨੇ ਉਦੋਂ ਵੀਡੀਓ ਨਹੀਂ ਬਣਾਈ ਗਈ, ਤੇ ਜੇ ਅਸੀਂ ਕੋਲ ਹੁੰਦੇ ਡਾਕਟਰ ਦੇ ਤਾਂ ਫੇਰ ਅਸੀਂ ਵੀਡੀਓ ਬਣਾਉਂਦੇ।
ਠੀਕ ਆ,
ਟੀਕਾ ਲੱਗੇ ਵਾਲੀ ਵੀਡੀਓ ਹੈਗੀ ਜਦੋਂ ਦਾ ਟੀਕਾ ਲੱਗਾ ਵਾ।
ਠੀਕ ਠੀਕ ਹੈ। ਇਹਨੂੰ ਤੋਰੋ ਹਾਂ ਵੀਰ ਜੀ ਇੱਕ ਵਾਰ।
ਚੱਲ।
ਆਹ ਵੇਖੋ ਜੀ, ਫੇਸ ਕੁਆਲਿਟੀ ਇੱਕ ਵਾਰ ਫੇਰ ਚੈੱਕ ਕਰ ਲਓ। ਤੇ ਬਾਕੀ 3 ਮਹੀਨੇ ਹੋ ਗਏ ਪੂਰੇ ਨੂੰ?
ਨਾ, 21 ਤਰੀਕ ਨੂੰ ਹੋਣੇ ਭਾਜੀ।
ਅੱਛਾ, 21 ਤਰੀਕ ਨੂੰ ਪੂਰੇ ਹੋਣੇ ਆ।
ਹਾਂ, ਝੂਠੀ ਗੱਲ ਨਹੀਂ ਕਰਨੀ।
ਠੀਕ ਹੈ ਜੀ। ਝੂਠੀ ਗੱਲ ਨਹੀਂ ਕਰਨੀ, ਥਣ ਇਹਦਾ ਚੈੱਕ ਕਰ ਲਓ।
ਜਿਹੜੀ ਚੀਜ਼ ਦਾ ਪਤਾ ਵਾ ਉਹ ਮੰਨ ਲਓ ਵੀ ਆਪਾਂ ਕਹਿਣਾ ਵਾ।
ਆਹ ਵੇਖੋ ਜੀ, ਬਾਕੀ ਦੁੱਧ ਦੱਧ ਵੀ ਵੀਰ ਨੂੰ ਪੁੱਛਾਂਗੇ। ਲੈ ਜਾ ਵੀਰ, ਲੰਮਾ ਤੋਰ ਦੇ। ਬਾਕੀ ਕੋਈ ਛੋਟੀ ਨਾ ਸਮਝੇ ਵੀ ਛੋਟੀ ਆ ਕਿ ਪੰਜਾਬ ਵਾਲੀ ਜਰਸੀ ਵੱਡੀ ਆ। ਦੁੱਧ ਦੀ ਡਿਟੇਲ ਸਾਰੀ ਲੈ ਲੈਣੀ ਆਪਾਂ ਵੀਰ ਕੋ ਹੁਣੇ ਹੀ। ਆਹ ਵੇਖੋ ਜੀ, ਘੁਮਾ ਲਿਆ ਵੀਰ, ਆ ਜਾਓ।
ਆਹ ਵੇਖੋ ਬੂਥੀ ਵੇਖੋ ਕਿੰਨੀ ਸੋਹਣੀ ਆ ਇਹਦੀ।
ਹਾਂਜੀ ਹਾਂਜੀ ਹਾਂਜੀ, ਆਹ ਵੇਖ ਸਕਦੇ ਆ, ਪੂਰੀ ਸੋਹਣੀ ਸੁਨੱਖੀ ਆ। ਕੱਦ ਕਾਠ ਵੀ ਚੈੱਕ ਕਰ ਲਓ ਤੇ ਬਾਕੀ ਲਿੱਸੀ ਲੁੱਸੀ ਕੋਈ ਨਹੀਂ, ਕੈਮ ਪੂਰੀ ਆ। ਆਹ ਵੇਖੋ ਜੀ, ਬਾਕੀ ਇਹ ਜਿਹੜੀਆਂ ਵਹਿੜਾਂ ਇਹਨਾਂ ਦੀ ਫੈਣ ਵੀ ਚੰਗੀ ਆਉਂਦੀ ਆ। ਥਣ ਥੁਣ ਚੰਗਾ ਲੱਗਾ ਜੀ ਇਹਦੇ।
ਚੱਲ ਚੱਲ ਓਏ। ਚੱਲ ਬਰੋ।
ਸੋਹਣੇ ਲੱਗੇ ਇਹਨੂੰ। ਆਹ ਵੇਖ ਸਕਦੇ ਥਣ, ਚਾਰੇ ਥਣ ਇੱਕੋ ਜਿਹੇ ਆ। ਆਹ ਵੇਖੋ ਜੀ। ਠੀਕ। ਤੇ ਬਾਕੀ ਵੀਰ ਜੀ ਥਣਾਂ ਦੀ ਵਾਧ ਘਾਟ ਤੇ ਨਹੀਂ ਕੋਈ ਹੈਗੀ?
ਨਹੀਂ ਭਾਜੀ।
ਦੁੱਧ ਕਿੰਨਾ ਇਸ ਟਾਈਮ ਤੇ?
ਵਿਖਾਵੇ ਵਾਲਾ ਤੇ ਜੇ ਮੰਨ ਲਓ ਬਾਲਟੀ ਭਰ ਕੇ ਵਾਲਾ ਤਾਂ ਫੇਰ ਤਾਂ 10 ਲੀਟਰ ਹੀ ਆ ਭਾਜੀ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਲੀਟਰ ਮਾਰਨ ਵਾਲਾ ਉਹ ਕਿੰਨਾ?
ਲੀਟਰ ਜੇ ਤੇ ਉਦੋਂ ਮਾਰ ਦਈਏ ਤੇ ਫੇਰ 9 ਲੀਟਰ ਆ, ਤੇ ਜੇ ਪੂਰਾ ਠੰਡਾ ਕਰ ਦਈਏ ਫੇਰ 8 ਲੀਟਰ ਆ।
ਹਾਂ, ਠੀਕ ਆ
ਮੰਨ ਲਓ ਇੱਕ ਤਾਂ ਹੁੰਦਾ ਨਾ ਪੂਰਾ ਠੰਡਾ ਕਰਕੇ ਫੇਰ 8 ਲੀਟਰ ਆ, ਤੇ ਪਹਿਲਾਂ ਵਿਖਾਵੇ ਵਾਲਾ 10 ਲੀਟਰ ਆ ਬਾਲਟੀ ਭਰ ਕੇ ਵਿਖਾਉਣ ਵਾਲਾ।
ਜੀ, ਠੀਕ ਆ। ਅੱਛਾ ਜੀ।
ਹਾਂਜੀ। ਤੀਸਰਾ ਸੂਆ ਵਾ ਤੇ ਸੂਈ ਨੂੰ ਇਹਨੂੰ ਹੋ ਗਏ ਹੋਣਗੇ 4.5 ਤੋਂ 5 ਮਹੀਨੇ ਦੇ ਵਿੱਚ।
ਹਾਂਜੀ। ਹਾਂ, ਠੀਕ ਆ। ਸੱਜਰ ਨੇ ਦੁੱਧ ਕਿੰਨਾ ਚਵਾਇਆ?
ਸੱਜਰ ਨੇ ਘਰ ਵਾਲਿਆਂ ਦੀ ਇਹ ਗਰੰਟੀ ਸੀ ਵੀ ਉਹਨੇ ਮੰਨ ਲਓ ਵੀ ਚਵਾਇਆ ਵਾ 18 ਲੀਟਰ।
ਅੱਛਾ ਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਘਰ ਵਾਲੇ ਵੀ ਹੁਣ ਮੰਨ ਲਓ ਵੀ ਵਪਾਰੀ ਜੇ ਝੂਠ ਬੋਲਦੇ ਤੇ ਘਰਾਂ ਵਾਲੇ ਵੀ ਬੋਲ ਬਾਲ ਜਾਂਦੇ ਥੋੜਾ ਬਾਲਾ।
ਹਾਂਜੀ ਹਾਂਜੀ ਹਾਂਜੀ।
15 ਮੰਨ ਕੇ ਚੱਲੋ, ਜਿਹੜੀ ਇਸ ਟਾਈਮ 9 ਲੀਟਰ ਜਾਂ 8 ਦੇਣ ਡਈ ਆ ਨਾ, ਤੇ 15 ਦੇ ਚਵਾਏ ਹੋਊ ਤਾਜੀ ਨੇ।
ਹਾਂ, ਬਾਕੀ ਇਹ ਚੀਜ਼ ਵੀਰ ਬਹੁਤ ਸਿਆਣੇ ਆ ਉਹ, ਜੇ ਹੁਣ
ਤੇ ਕਿਉਂ ਵੀ ਇਹ ਨਹੀਂ ਆ ਵੀ ਹੁਣ 3 ਮਹੀਨਿਆਂ ਦੀ ਗੱਭਣ ਹੋਵੇ ਤੇ ਆਪਾਂ ਇਹਦੇ ਥੱਲੇ ਜੇ ਦੁੱਧ 4 ਲੀਟਰ ਹੋਈਏ ਤੇ ਫੇਰ ਵੀਰਾਂ ਅੰਦਾਜ਼ੇ ਲਾ ਲੈਣੇ ਆ ਫਿਰ ਸੱਜਰ ਨੇ ਕਿੰਨਾ ਦਿੱਤਾ ਹੋਊ।
ਵੀ ਸੱਜਰ ਨੇ ਕਿੰਨਾ ਚਵਾਇਆ ਹੋਊ।
ਤੇ ਇੱਕ ਹੋਰ ਆ ਵੀ ਜਦੋਂ ਜ਼ਿਆਦਾ ਚਿਰ ਦਾ ਡੰਗਰ ਸੂਇਆ ਹੋਵੇ ਤੇ ਫੇਰ ਵੀ ਦੁੱਧ ਘਟ ਜਾਂਦਾ ਵਾ।
ਠੀਕ ਆ।
ਇਹ ਘੱਟ ਸੂਇਆ ਹੋਵੇ,
ਕਈ ਵਾਰਾਂ ਦੋ ਹੀ ਸਾਲੀ ਵੀ ਸੂੰਦੀਆਂ ਗਾਈਆਂ।
ਕਈ 2-2 2.5-2.5 ਸਾਲੇ ਵੀ ਸੂੰਦੀਆਂ ਵਾ। ਤੇ ਇਸ ਕਰਕੇ ਇਹ ਚੀਜ਼ ਜਿੰਨੇ ਕੁ ਤਜਰਬੇ ਆਪਾਂ ਨੂੰ ਮਿਲਦੇ ਓਨਾ ਕੁ ਆਪਾਂ ਆਪਣੇ ਭੈਣ ਭਰਾਵਾਂ ਨੂੰ ਦੱਸੀ ਜਾਈਦੇ, ਜਿੰਨੀਆਂ ਕੁ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ।
ਬਹੁਤ ਕੁਝ, ਬਹੁਤ ਕੁਝ ਸਿਖਾਉਂਦੇ ਵੀਰ।
ਤੇ ਇਹ ਵਪਾਰ ਤੋਂ ਕਦੀ ਕਦੀ ਤੇ ਪਹਿਲਾਂ ਪਹਿਲਾਂ ਨਾ ਮਨ ਅੱਕਦਾ ਸੀ, ਉਹ ਮੈਂ ਗੱਲਾਂ ਬਾਅਦ ਚ ਦੱਸੂਗਾ।
ਠੀਕ ਆ। ਆਪਾਂ ਮੋਟਰਸਾਈਕਲ ਵੀ ਦਿਖਾਉਣਾ ਵਾ ਤੇ ਇਹਦਾ ਮੁੱਲ ਦੱਸੀਏ।
ਤੇ ਕਿਉਂ ਵੀ ਆ ਮੋਟਰਸਾਈਕਲ ਵਿਖਾਉਣਾ ਤੇ ਇਹਦਾ ਮੁੱਲ ਵੀ ਦੱਸਣਾ ਵਾ।
ਤੇ ਦੁੱਧ ਇਸ ਟਾਈਮ ਚੈੱਕ ਪਾਸ ਆ ਮੇਰੇ ਕੋਲ।
ਹਾਂ।
ਜੇ ਤੇ ਮੇਰੇ ਤੇ ਯਕੀਨ ਆ ਤੇ ਮੰਨ ਲਓ ਆਪਣੇ ਘਰੇ ਜਾ ਕੇ ਵੀ ਆਪਣੀ ਤਸੱਲੀ ਕਰ ਲੇ, ਕਿਉਂਕਿ ਮੇਰੇ ਕੋਲ ਮਤਲਬ ਮੈਨੂੰ ਪਤਾ ਕਿ ਵੀ ਇਹ ਤੋਕੜ ਗੱਬਣ ਦੀ ਇਹ ਗੱਲ ਗਾਂਹ ਵਾਸਤੇ ਵੀ ਆ, ਸਾਡੇ ਨਾਲ ਹੋ ਚੁੱਕੀਆਂ।
ਨਹੀਂ, ਆਪਣੀ ਤਸੱਲੀ ਅਗਲਾ ਕਰਾ ਲੇ ਇੱਕ ਵਾਰ।
ਕਈ ਵਾਰੀ ਅਗਲੇ ਦੇ ਘਰ 100 ਗੱਲਾਂ ਹੋ ਜਾਂਦੀਆਂ ਤੇ ਆਪਣੀ ਚੈੱਕ ਕਰਾ ਕੇ ਖੜੇ ਸਾਡੇ ਕੋਲ।
ਜੀ। ਜੀ।
ਤੇ ਦੁੱਧ ਦਾ, ਥਣ ਦਾ ਵਾਧ ਘਾਟ ਦਾ, ਤੇ ਤੀਜਾ ਸੂਆ ਗਾਂ ਸੂਣਾ, ਗੱਬਣ ਤੀਜੇ ਸੂਏ ਵਾਸਤੇ ਆ, ਦੋ ਸੂਏ ਦੇ ਦਿੱਤੇ ਆ।
ਠੀਕ ਹੈ, ਠੀਕ ਹੈ।
ਤੇ ਬਾਕੀ ਠੰਡੀ ਆ, ਕੋਈ ਪਰਵਾਹ ਨਹੀਂ ਆ। ਜੇ
ਤੇ ਮੁੱਲ ਦੱਸੋ ਜਾਇਜ਼ ਜਾਇਜ਼।
ਮੁੱਲ ਤੇ ਜੀ ਤੇ ਕਰਦਾ ਵੀ ਵੱਧ ਕਰ ਦਈਏ, ਪਰ ਇਹ ਆ ਵੀ ਗੱਲ ਇਹ ਆ ਵੀ ਕਈ ਵਾਰੀ ਪੂਰਾ ਮੁੱਲ ਵੀ ਕਰ ਲਈਏ।
ਹਾਂ।
ਅਸੀਂ ਇੱਕ ਮੋਟਰਸਾਈਕਲ ਵੇਚਿਆ ਵਾ, ਇੱਥੇ YouTube ਤੇ ਸ਼ਾਰਟ ਪਾਇਆ ਤੇ ਮੁੱਲ ਪੂਰਾ ਪਾਇਆ ਸੀ।
ਅੱਛਾ।
ਉਹਦਾ ਚੁੱਕ ਕੇ ਜ਼ਿਆਦਾ ਮੁੱਲ ਪਾਇਆ ਤੇ ਫੇਰ ਲੋਕਾਂ ਨੂੰ ਸਵਾਦ ਆਉਂਦਾ ਵੀ ਅਸੀਂ ਇੰਨੇ ਘਟਾਏ ਆ।
ਠੀਕ ਹੈ
ਓਨਾ ਚਿਰ ਸਵਾਦ ਜਿਹਾ ਨਹੀਂ ਆਉਂਦਾ।
ਜੀ।
ਮੁੱਲ ਤੇ ਆ 35,000 ਰੁਪਈਆ।
ਹਾਂਜੀ।
32,000 ਰੁਪਈਆ ਚੋਂ ਜੋ ਖੁਸ਼ੀ ਨਾਲ ਜਿੱਦਾਂ ਦਾ ਬੰਦਾ ਹੋਊਗਾ ਨਾ, ਭਾਵੇਂ ਮੈਂ ਕਰਦਾ 1000 ਤੇ ਭਾਵੇਂ ਮੈਂ ਕਰਾਂ 500, ਭਾਵੇਂ 100, ਜਿੱਦਾਂ ਦਾ ਬੰਦਾ ਹੋਊਗਾ ਨਾ ਉਦਾਂ ਦੇ ਪੈਸੇ ਛੱਡ ਦਾਂਗੇ।
ਭਾਵੇਂ 100। ਠੀਕ ਆ।
ਹਾਂਜੀ,
ਹੁਣ ਬੰਦੇ ਤੇ ਡਿਪੈਂਡ ਆ ਵੀ ਉਹਨੇ ਕਿੱਦਾਂ ਗੱਲ ਕਰਨੀ।
ਹਾਂ, ਬੰਦੇ ਤੇ ਡਿਪੈਂਡ ਆ, ਹਾਂ ਕਿੱਦਾਂ ਗੱਲ ਕਰਨੀ ਆ। ਬਾਕੀ ਇਹ ਚੀਜ਼ ਦੀ ਆਪਾਂ ਮੰਨ ਲਓ ਕਹਿੰਦੇ ਹਾਂ ਠੰਡਾ ਕਰਕੇ ਆਪਣੇ ਘਰ ਦੀ ਗਰੰਟੀ ਆ, ਅਗਲੇ ਦੇ ਘਰ ਦੀ ਗਰੰਟੀ ਨਹੀਂ ਆ ਵੀ ਉਹ ਆਖੇ ਮੇਰੇ ਘਰ 6 ਲੀਟਰ ਦਿੱਤਾ, ਮੇਰੇ ਘਰ 5 ਦਿੱਤਾ ਵਾ।
ਠੀਕ ਹੈ। ਹਾਂ
ਸਾਡੇ ਘਰ 2 ਟਾਈਮ ਲੀਟਰ ਮਰਵਾ ਲੇ ਤੇ ਆਪਾਂ ਆਪਣੇ ਘਰ ਦੀ ਤਸੱਲੀ ਦਿੰਨੇ ਆ।
ਜੀ।
ਠੀਕ ਆ।
ਠੀਕ ਆ। ਤੇ ਫਿਰ ਮੋਟਰਸਾਈਕਲ ਦਿਖਾਈਏ ਹੁਣ।
ਹਾਂਜੀ ਹਾਂਜੀ, ਮੋਟਰਸਾਈਕਲ ਦਿਖਾਈਏ, ਬਾਕੀ ਆਪਣੀ ਤਸੱਲੀ ਚੈੱਕ ਕਰਕੇ ਵੀਰ ਆਵੇ ਦੋ ਵੈਣਾਂ ਦੇ।
ਠੀਕ ਠੀਕ ਹੈ। ਆਹ ਮੋਟਰਸਾਈਕਲ ਸੇਲ ਕਰਨਾ ਵੀਰ ਜੀ, ਮਾਡਲ ਕਿੰਨਾ ਜੀ?
ਮਾਡਲ 2019 ਆ ਜੀ।
ਠੀਕ ਹੈ ਜੀ, ਠੀਕ ਆ। ਤੇ ਚੱਲਿਆ ਕਿੰਨਾ ਗਾ ਇਹ?
ਚੱਲਿਆ ਭਾਜੀ ਇਹਦਾ ਤੇ ਮੰਨ ਲਓ ਜਦੋਂ ਮੈਂ ਲਿਆਂਦਾ ਸੀ ਮੀਟਰ ਖਰਾਬ ਹੋ ਗਿਆ, ਨਾ ਮੈਂ ਬਾਅਦ ਚ ਪਵਾਇਆ।
ਹੁਣ ਤੇ 10 11,200 ਕੁਝ ਆਉਣ ਡਿਆ ਇੱਥੇ।
11,200, ਇਹ ਮੰਨ ਕੇ ਚਲੋ 30 ਤੋਂ 35,000 ਦੇ ਵਿੱਚ ਚੱਲਿਆ ਹੋਊਗਾ।
ਅੰਮ੍ਰਿਤਸਰ ਨੰਬਰ ਆ?
ਹਾਂਜੀ, ਅੰਮ੍ਰਿਤਸਰ ਨੰਬਰ ਆ ਜੀ।
ਠੀਕ ਆ ਜੀ।
ਬਾਕੀ ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਗਰੰਟੀ ਹੋਊ ਤੇ ਮਈ ਮਹੀਨੇ ਤੱਕ, ਮਈ ਕੇ ਜੂਨ ਤੱਕ ਇਹਦੀ ਇੰਸ਼ੋਰੈਂਸ ਹੈ ਜੀ।
ਕਾਗਜ਼ ਪੱਤਰ ਪੂਰੇ ਆ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਜਿੱਦਾਂ ਏਜੰਸੀ ਚੋਂ ਆਉਂਦੇ ਆ ਨਾ, 5 ਸਾਲਾਂ ਦੀ ਏਜੰਸੀ ਦੀ ਇੰਸ਼ੋਰੈਂਸ ਹੁੰਦੀ ਆ।
ਤੇ ਮੁੱਲ ਕਿੰਨਾ ਕੁ ਵੀਰ ਜੀ ਇਹਦਾ?
ਮੁੱਲ ਤੇ 50,000 ਰੁਪਈਆ ਵਾ
ਹਾਂਜੀ।
ਤੇ ਲਾਸਟ ਆਪਾਂ ਦਵਾਂਗੇ 47,000 ਰੁਪਈਆ ਦਾ।
ਕੋਈ ਫੋਨ ਕਰ ਲਿਆ ਨਾ।
ਹਾਂ, ਫੋਨ ਕਰ ਲੇ ਤੇ ਬਾਕੀ 40 ਵਾਲਾ ਵੀ ਨਾ ਫੋਨ ਲਾਵੇ, 43 ਵਾਲਾ ਵੀ ਨਾ ਲਾਵੇ।
ਠੀਕ ਹੈ ਜੀ,
ਇਹ ਚੀਜ਼ ਮੈਂ ਪਹਿਲਾਂ ਵੀਡੀਓ ਤੇ ਦੱਸਤੀ ਆ, ਕਿਉਂ ਇੰਨਾ ਟਾਈਮ ਨਹੀਂ ਆ।
ਠੀਕ ਠੀਕ ਹੈ ਜੀ,
44 ਵਾਲਾ ਵੀ ਨਾ ਲਾਵੇ।
ਠੀਕ ਹੈ ਜੀ, ਠੀਕ।
ਇਹ ਚੀਜ਼ ਕਈ ਵਾਰੀ ਸੋਚਦਾ ਵੀ ਚੱਲ 47 ਪਾਇਆ ਵਾ, ਬਸ ਇਹ ਆ ਵੀ ਆਪਣਾ ਚੈੱਕ ਕਰਕੇ ਤਸੱਲੀ ਕਰਕੇ।
ਕਰਨੀ ਕੋਈ ਗੱਲਬਾਤ ਹੋਰ? ਠੀਕ ਹੈ ਜੀ। ਆਹ ਦੋ ਵਹਿੜਾਂ ਵੀਰ ਨੇ ਸੇਲ ਕਰਨੀਆਂ, ਇੱਕ ਮੋਟਰਸਾਈਕਲ। ਵੀਰ ਨੂੰ ਫੋਨ ਕਰ ਦਿਓ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।